ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੀਤੇ ਦਿਨ ਹੀ ਪੰਜਾਬੀ ਟਰੈਵਲ ਕਪਲ ਦੇ ਘਰ ਬੇਬੀ ਨੇ ਜਨਮ ਲਿਆ, ਜਿਸ ਦੀਆਂ ਕੁਝ ਕੁ ਤਸਵੀਰਾਂ ਉਹਨਾਂ ਨੇ ਆਪਣੇ ਚਾਹਣ ਵਾਲਿਆਂ ਨਾਲ ਸਾਂਝੀਆਂ ਕੀਤੀਆਂ, ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋਗੇ। ਸੋ ਪਹਿਲਾਂ ਤਾਂ ਕਮੈਂਟ ਬਾਕਸ ਦੇ ਵਿੱਚ ਪੰਜਾਬੀ ਟਰੈਵਲ ਕਪਲ ਨੂੰ ਵਧਾਈਆਂ ਜ਼ਰੂਰ ਦੇ ਕੇ ਜਾਏ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਬੇਬੀ ਸਵਾ ਮਹੀਨੇ ਦਾ ਹੋ ਗਿਆ ਤਾਂ ਰਿੰਪਨ ਤੇ ਖੁਸ਼ੀ ਬੇਬੀ ਨੂੰ ਲੈ ਕੇ ਹਰਮੰਦਰ ਸਾਹਿਬ ਮੱਥਾ ਟੇਕਣ ਪਹੁੰਚੇ, ਜਿਸ ਦੀਆਂ ਕੁਝ ਕੁ ਤਸਵੀਰਾਂ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ, ਜਿੱਥੇ ਕਿ ਉਹਨਾਂ ਨੇ ਆ ਕੇ ਬੇਬੀ ਦੇ ਨਾਲ ਹਰਮੰਦਰ ਸਾਹਿਬ ਮੱਥਾ ਟੇਕਿਆ, ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਹੈਗਾ। ਹਰਮੰਦਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਕੁਝ ਕੁ ਗੱਲਾਂ ਸਾਂਝੀਆਂ ਕੀਤੀਆਂ ਨੇ ਰਿੰਪਨ ਨੇ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਡੀ ਦਿਲ ਦੀ ਇੱਛਾ ਸੀ ਕਿ ਜਦੋਂ ਬੇਬੀ ਸਵਾ ਮਹੀਨੇ ਦਾ ਹੋ ਗਿਆ ਤਾਂ ਇਸ ਨੂੰ ਅਸੀਂ ਲੈ ਕੇ ਹਰਮੰਦਰ ਸਾਹਿਬ ਜਾਵਾਂਗੇ, ਤੇ ਨਾਲ ਦੀ ਨਾਲ ਪੰਜਾਬੀ ਟਰੈਵਲ ਕਪਲ ਨੇ ਇੱਕ ਵੱਡਾ ਸਰਪ੍ਰਾਈਜ਼ ਵੀ ਦਿੱਤਾ ਹੈਗਾ ਜੋ ਉਹਨਾਂ ਨੂੰ ਪਿਆਰ ਕਰਦੇ ਨੇ, ਕਿ ਬੇਬੀ ਦਾ ਵੀ ਪਾਸਪੋਰਟ ਆ ਜਿਹੜਾ ਕਿ ਉਹ ਬਣ ਕੇ ਆ ਗਿਆ ਹੈਗਾ ਤੇ ਅਸੀਂ ਹੁਣ ਤਿੰਨ ਜਾਣੇ ਹੋ ਚੁੱਕੇ ਆਂਗੇ ਤੇ ਹੁਣ ਤੁਹਾਨੂੰ ਪੂਰੀ ਦੁਨੀਆ ਘੁਮਾਵਾਂਗੇ, ਨਾਲ ਸਾਡਾ ਬੇਬੀ ਵੀ ਸਾਡੇ ਨਾਲ ਦੁਨੀਆ ਘੁਮਾਊਗਾ ਤੁਹਾਨੂੰ, ਜੋ ਵੀਡੀਓ ਤੁਸੀਂ ਅੱਗੇ ਦੇਖੋਗੇ। ਬਾਕੀ ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।
ਸਭ ਤੋਂ ਪਹਿਲਾਂ ਨਿਆਣੇ ਨੂੰ ਇੱਥੇ ਲਿਆਉਣਾ ਸੀਗਾ। ਅੱਜ ਤੋਂ ਬਾਅਦ 'ਚ ਹੁਣ ਆਪਣੇ ਨਿਆਣੇ ਨੂੰ ਨਾਲ ਲੈ ਕੇ, ਪਾਸਪੋਰਟ ਵੀ ਬਣ ਗਿਆ, ਪਾਸਪੋਰਟ ਵੀ ਬਣ ਗਿਆ, ਤਾਂ ਕਰਕੇ ਸਾਰਾ ਆਏ ਸੀ। ਸਫਰਾਂ ਦੀ ਹੁਣ ਹੋ ਜੂ ਸ਼ੁਰੂਆਤ। ਹੁਣ ਤਿੰਨ ਜਾਣੇ ਹੋ ਗਏ ਸੀ ਘੁੰਮਣ ਵਾਲੇ, ਸਾਰੀ ਦੁਨੀਆ ਦੁਬਾਰੇ ਘੁਮਾਉਣੀ ਆ ਹੁਣ ਤੁਹਾਨੂੰ।